ਦੂਜੇ ਮਾਮਲੇ ਤੇ ਆਈਏ ਤਾਂ ਬਈ BBMB ਦਾ ਮਸਲਾ ਤੁਹਾਨੂੰ ਯਾਦ ਹੋਣਾ, ਜਦੋਂ ਵੀ BBMB ਦਾ ਪਿਛਲੇ ਕੁਝ ਮਹੀਨਿਆਂ 'ਚ ਜ਼ਿਕਰ ਆਇਆ ਤੇ ਨਾਲ ਦੀ ਨਾਲ ਮਨਾਂ ਦੇ ਵਿੱਚ ਪੰਜਾਬੀਆਂ ਦੇ ਫਿਕਰ ਆਇਆ ਕਿ ਹੁਣ ਕੀ ਹੋਊਗਾ। ਸ਼ਾਇਦ ਉਹ ਗੱਲ 23 ਅਪ੍ਰੈਲ ਦੀ ਆ, ਜਦੋਂ ਮਤਲਬ ਇੱਕ ਫੈਸਲਾ ਹੋਇਆ ਸੀਗਾ ਕਿ ਭਾਈ ਹਰਿਆਣੇ ਨੂੰ 8500 ਕਿਊਸਿਕ ਪਾਣੀ ਜਿਹੜਾ ਉਹ ਸਿਰਫ ਉਹਦੇ ਹੱਕ ਦਾ ਹੀ ਦਿੱਤਾ ਜਾਊਗਾ, ਮਤਲਬ ਇਸ ਤੋਂ ਵੱਧ ਪਾਣੀ ਅਸੀਂ ਨਹੀਂ ਦੇਵਾਂਗੇ। ਯਾਦ ਹੋਣਾ ਤੁਹਾਨੂੰ ਸ਼ਾਇਦ। ਉਸ ਤੋਂ ਬਾਅਦ ਮਤਲਬ ਰੌਲਾ ਪੈ ਗਿਆ, ਬਹੁਤ ਜ਼ਿਆਦਾ ਝਗੜਾ ਜਿਹੜਾ ਹੈ ਉਹ ਉਲਝ ਗਿਆ ਤੇ ਫਿਰ ਗੱਲ ਚਲੇ ਗਈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ। ਤਾਂ ਉਸ ਵੇਲੇ BBMB ਨੇ ਪੰਜਾਬ ਦੇ ਵਿਰੁੱਧ ਵਕੀਲਾਂ ਦੀ ਫੌਜ ਖੜ੍ਹੀ ਕਰ ਦਿੱਤੀ ਹਾਈ ਕੋਰਟ ਦੇ ਵਿੱਚ। ਤੇ ਉਸ ਸਮੇਂ ਮਾਨ ਸਾਹਿਬ ਨੇ ਇੱਕ ਇਤਰਾਜ਼ ਜ਼ਾਹਰ ਕੀਤਾ ਸੀਗਾ ਕਿ ਪੰਜਾਬ ਸਰਕਾਰ ਦੇ ਖਿਲਾਫ ਹੀ ਲੜਨ ਵਾਸਤੇ BBMB ਵੱਲੋਂ ਜਿਹੜੇ ਵਕੀਲ ਖੜ੍ਹੇ ਕੀਤੇ ਆ, ਉਹਨਾਂ ਦਾ ਖਰਚਾ ਵੀ ਪੰਜਾਬ ਦੇ ਸਿਰ ਤੇ ਪਾਇਆ ਜਾ ਰਿਹਾ। ਮਤਲਬ ਮਾਨ ਸਾਹਿਬ ਨੇ ਦੋਸ਼ ਲਾਏ ਕਿ ਬਈ ਸਾਡੇ ਹੀ ਪੈਸੇ ਤੇ ਸਾਡੇ ਹੀ ਖਿਲਾਫ BBMB ਲੜ ਰਿਹਾ ਹੈ। ਤਾਂ ਬਈ ਇਹ ਜਾਣਨ ਵਾਸਤੇ ਅਸ਼ਵਨੀ ਜੀ ਹੋਰਾਂ ਨੇ ਸ਼ਾਇਦ ਇੱਕ RTI ਲਾਈ ਸੀ, ਉਸ RTI ਦਾ ਜਵਾਬ ਆਇਆ। ਲਓ ਜੀ, RTI ਦਾ ਜਿਹੜਾ ਜਵਾਬ ਆਇਆ ਹੈ ਤਾਂ ਉਹਦੇ ਵਿੱਚ ਇਹ ਗੱਲ ਜਿਹੜੀ ਆ ਉਹ ਦੱਸੀ ਗਈ ਆ ਵਾਕਿਆ ਕਿ ਭਾਈ ਵਕੀਲਾਂ ਤੋਂ ਲੈ ਕੇ ਮੁਨਸ਼ੀ ਤੱਕ, ਯਾਨੀ ਇੱਕ ਹੁੰਦੇ ਹੀ ਨੇ ਵਕੀਲ, ਵਕੀਲਾਂ ਦੇ ਨਾਲ ਜਿਹੜੇ ਅਸਿਸਟ ਕਰਦੇ ਨੇ ਉਹਨਾਂ ਨੂੰ, ਸਹਾਇਕ ਹੁੰਦੇ ਨੇ, ਉਹ ਜੂਨੀਅਰ ਵਕੀਲ ਵੀ ਹੁੰਦੇ ਨੇ, ਅਗਾਂਹ ਉਹਨਾਂ ਦੇ ਅਸਿਸਟੈਂਟ ਹੋਰ ਵੀ ਹੁੰਦੇ ਨੇ, ਕਿ ਉਹਨਾਂ ਤੱਕ ਦੇ ਖਰਚੇ, ਵਕੀਲਾਂ ਤੋਂ ਲੈ ਕੇ ਉਹਨਾਂ ਤੱਕ ਦੇ ਖਰਚੇ ਜਿਹੜੇ ਆ, ਤੇ ਇਸ ਤੋਂ ਇਲਾਵਾ ਕਾਗਜ਼ ਯਾਨੀ ਸਟੇਸ਼ਨਰੀ ਤੇ ਪੈੱਨ ਤੱਕ ਵੀ ਵਸੂਲ ਜਿਹੜਾ ਹੈ ਉਹ ਪੰਜਾਬ ਗੌਰਮੈਂਟ ਤੋਂ ਕੀਤਾ ਗਿਆ ਹੈ। ਨਾ ਕਮਾਲ ਦੀ ਗੱਲ? ਮਤਲਬ RTI ਰਾਹੀਂ ਇਹ ਸਪਸ਼ਟ ਕੀਤਾ ਗਿਆ ਹੈ BBMB ਵੱਲੋਂ ਕਿ ਭਾਈ ਇਹ ਸਾਰੇ ਖਰਚ ਪੰਜਾਬ ਤੋਂ ਹੀ ਲਏ ਨੇ ਆਪਾਂ ਕਾਨੂੰਨੀ ਝਗੜੇ ਦੇ ਵਿੱਚ। ਤਾਂ ਬਈ ਗੱਲ ਇਹ ਆ ਕਿ ਪੰਜਾਬ ਬਹੁਤ ਵੱਡਾ ਸਰਮਾਇਆ BBMB ਨੂੰ ਦਿੰਦਾ ਹੈ, ਇਹਦੇ 'ਚ ਕੋਈ ਸ਼ੱਕ ਹੀ ਨਹੀਂ, ਕੋਈ ਦੋ ਰਾਏ ਨਹੀਂ ਆ। ਅਸੀਂ ਤੇ ਬਹੁਤ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੇ ਆ ਰਹੇ ਹਾਂ। ਚੰਨੀ ਸਰਕਾਰ ਵੇਲੇ ਵੀ ਅਸੀਂ ਇਹ ਗੱਲ ਕਹੀ ਸੀ, ਉਸ ਤੋਂ ਪਿੱਛੇ ਵੀ ਗੱਲ ਕਹੀ ਸੀ ਕਿ ਭਾਈ BBMB 'ਚ ਸਾਡਾ ਹੱਕ ਕੋਈ ਭੀਖ ਨਹੀਂ ਹੈ।
ਸਾਨੂੰ ਜਿਹੜੀਆਂ ਅਸਾਮੀਆਂ ਕੋਟੇ ਦੀਆਂ ਮਿਲੀਆਂ, ਅਸੀਂ ਉਹਨਾਂ ਨੂੰ ਪੁਰ ਕਿਉਂ ਨਹੀਂ ਕਰਦੇ? ਹੁਣ ਵੀ ਮਾਨ ਸਾਹਿਬ ਨੇ ਪਿੱਛੇ ਜਿਹੇ ਕੈਡਰ ਬਣਾਇਆ, ਉਹ ਅਸਾਮੀਆਂ ਹਾਲੇ ਵੀ ਪੂਰੀਆਂ ਨਹੀਂ ਹੋਈਆਂ, ਠੀਕ ਹੈ ਨਾ? ਅਸੀਂ ਉੱਥੇ ਆਪਣੇ ਮੁਲਾਜ਼ਮ, ਕਰਮਚਾਰੀ, ਅਧਿਕਾਰੀ ਨਹੀਂ ਭੇਜਦੇ। ਦੂਜੀ ਗੱਲ ਕਿ ਉਹ ਜਿਹੜੇ ਆਏ ਸੀਗੇ ਨਾ ਡੈਮ ਸੇਫਟੀ ਐਕਟ ਦੇ ਨਿਯਮ, ਉਹਦੇ ਵਿੱਚ ਤੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੀ ਪਾਵਰ ਵੀ ਘੱਟ ਕੀਤੀ ਗਈ। ਇਸ ਤੋਂ ਇਲਾਵਾ ਜੇ ਵੇਖਣ ਯੋਗ ਗੱਲ ਆਪਾਂ ਇਸ ਵੇਲੇ ਵਿਚਾਰੀਏ, ਉਹ ਇਹ ਆ ਕਿ ਅਸਲ ਦੇ ਵਿੱਚ ਕੇਂਦਰ 'ਚ, ਪੰਜਾਬ ਤੋਂ ਇਲਾਵਾ ਹਰਿਆਣੇ 'ਚ ਤੇ ਰਾਜਸਥਾਨ 'ਚ ਜਿਹੜੀ ਸਰਕਾਰ ਹੈ ਉਹ ਭਾਜਪਾ ਦੀ ਹੈ। ਵਿੱਚ ਵਿਚਾਲੇ ਮਤਲਬ ਸਟੇਕ ਹੋਲਡਰ ਮੇਨ ਇਹ ਆ ਗਏ ਨਾ, ਰਾਜਸਥਾਨ ਆ ਗਿਆ, ਹਰਿਆਣਾ ਆ ਗਿਆ, ਕੇਂਦਰ ਆ ਗਿਆ ਤੇ ਪੰਜਾਬ ਆ ਗਿਆ। ਤਿੰਨ ਪਾਸੇ ਭਾਜਪਾ ਹੈ। ਹੁਣ ਉਹ ਭਾਜਪਾ ਜਿਹੜੀ ਹੈ, ਉਹ ਆਪਦੇ ਹਿਸਾਬ ਕਿਤਾਬ ਦੇ ਨਾਲ ਆਪਦੇ ਬੰਦਿਆਂ ਵਾਸਤੇ ਸਭ ਕੁਝ ਕਰਦੀ ਹੈ। ਤੇ ਮੈਂ ਹੜ੍ਹਾਂ ਵੇਲੇ ਇੱਕ ਨੁਕਤਾ ਚੁੱਕਿਆ ਸੀਗਾ ਕਿ ਪਿੱਛੋਂ ਹਿਮਾਚਲ ਜ਼ੋਰ ਪਾ ਦਿੰਦਾ ਹੈ, ਅੱਗੋਂ ਰਾਜਸਥਾਨ ਜ਼ੋਰ ਪਾ ਦਿੰਦਾ ਹੈ, ਵਿੱਚ ਵਿਚਾਲੇ ਡੁੱਬਦਾ ਹੈ ਤਾਂ ਪੰਜਾਬ। ਮਤਲਬ ਸਾਨੂੰ ਖਰਚਿਆਂ ਦੇ ਹਿਸਾਬ ਨਾਲ ਇਹ ਆਵਾਜ਼ ਜਿਹੜੀ ਹੈ, ਕਿਉਂਕਿ ਸਾਡੀ ਆਵਾਜ਼, ਅਸੀਂ ਜਦੋਂ ਕਹਿੰਦੇ ਹਾਂ ਸਾਨੂੰ ਚਾਹੀਦਾ, ਸਾਡੀ ਆਵਾਜ਼, ਸਾਡੀ ਆਵਾਜ਼ ਕੌਣ ਹੈ? ਚੀਫ ਮਿਨਿਸਟਰ ਆ। ਸਾਡੀ ਆਵਾਜ਼ ਕੌਣ ਆ? ਸਾਡੀ ਸਰਕਾਰ ਆ। ਤਾਂ ਇਹਨਾਂ ਨੂੰ ਦਮਦਾਰ ਤਰੀਕੇ ਨਾਲ, ਜਾਂ ਸਾਡੇ ਜਿਹੜੇ MP ਆ, ਇਹਨਾਂ ਨੂੰ ਇਹ ਗੱਲਾਂ ਦੇਸ਼ ਨੂੰ ਦੱਸਣੀਆਂ ਚਾਹੀਦੀਆਂ ਨੇ ਕਿ ਪੰਜਾਬ ਦੇ ਹੱਥੋਂ ਖਰਚਾ ਲੈ ਕੇ ਪੰਜਾਬ ਨੂੰ ਹੀ ਬਰਬਾਦ ਕਰਨ ਦਾ ਮੁੱਢ ਬੰਨ੍ਹ ਦਿੱਤਾ ਜਾਂਦਾ ਹੈ। ਕਿ ਬਈ ਰਾਜਸਥਾਨ ਕਹਿੰਦਾ ਕਿ ਨਹੀਂ, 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 ਪਾਣੀ ਹੋਲਡ ਕਰਕੇ ਰੱਖੋ ਤਾਕਿ ਸਾਰਾ ਸਾਲ ਵਗਦਾ ਰਹੇ। ਹਰਿਆਣਾ ਕਹਿੰਦਾ ਮੈਨੂੰ ਦੇ ਦਿਓ, ਮੈਨੂੰ ਦੇ ਦਿਓ। ਹਿਮਾਚਲ ਪਿੱਛੋਂ ਕਈ ਵਾਰ ਜ਼ੋਰ ਪਾ ਦਿੰਦਾ ਕਿ ਸਾਡੇ ਪਾਣੀ ਚੜ੍ਹਦਾ ਜਾਂਦਾ ਜੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਬਈ ਸਾਨੂੰ ਹਰ ਪੱਖ ਤੋਂ ਵਿਚਾਰ ਲੈਣੀਆਂ ਚਾਹੀਦੀਆਂ। ਸੋ ਇਹ ਛੋਟੀ ਜਿਹੀ ਖਬਰ ਸੀ, ਪਰ ਅਹਿਮ ਖਬਰ ਆ ਕਿ ਪੈੱਨ ਤੱਕ ਦਾ ਵੀ ਖਰਚਾ ਜਿਹੜਾ ਆਪਣੇ ਖਿਲਾਫ ਲੜਨ ਦਾ ਅਸੀਂ BBMB ਨੂੰ ਦੇ ਰਹੇ ਹਾਂ। ਇੰਟਰਸਟਿੰਗ ਹੈ।